ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਅ, ਹਾਂਜੀ, ਇਹ ਵਾਲੀ ਵੀਡੀਓ ਜਿਹੜੀ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਆ, ਕਿ ਬਹੁਤ ਸਾਰੇ ਬੱਚੇ ਕਮੈਂਟ ਕਰ ਰਹੇ ਨੇ ਕਿ ਮੈਮ, ਸਾਡੀ ਡੇਟ ਸ਼ੀਟ ਕਦੋਂ ਅ, ਦੁਬਾਰਾ ਆਊਗੀ ਜਾਂ ਡੇਟ ਸ਼ੀਟ ਕੀ ਚੇਂਜ ਹੋਇਆ ਅ, ਜਾਂ ਜਿਹੜੇ ਤੁਹਾਡੇ ਪੇਪਰ ਪੋਸਟਪੋਨ ਹੋਏ ਸੀ ਉਹ ਕਦੋਂ ਹੋਣਗੇ ਤੇ ਬਾਕੀ ਜਿਹੜੇ ਐਗਜ਼ਾਮਸ ਨੇ ਉਹ ਕਿਹੜੀ ਡੇਟ ਨੂੰ ਹੋਣਗੇ। ਇਹ ਜਿਹੜੀ ਇਨਫੋਰਮੇਸ਼ਨ ਹੈ semester second, semester fourth and semester sixth ਲਈ ਆ। ਸੋ ਆਲ ਸਟੂਡੈਂਟਸ ਦੇ ਲਈ ਇਹ ਇਨਫੋਰਮੇਸ਼ਨ ਆ, ਚੰਡੀਗੜ੍ਹ ਯੂਨੀਵਰਸਿਟੀ ਸਟੂਡੈਂਟਸ, ਚਾਹੇ ਰੈਗੂਲਰ ਬੱਚੇ ਨੇ ਚਾਹੇ ਪ੍ਰਾਈਵੇਟ ਵਾਲੇ ਬੱਚੇ ਨੇ। ਹਾਂਜੀ, ਦੇਖੋ, ਇਹ ਜਿਹੜੇ ਕਿ ਅ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਾਲੀ ਵੈਬਸਾਈਟ ਤੇ ਜਿਹੜੇ ਕਿ ਅ, ਤੁਹਾਡੇ ਲਈ ਨੋਟੀਫਿਕੇਸ਼ਨ ਆਇਆ ਹੋਇਆ ਕਿ this is the information uh, of the public in general and students in particular that the exam postponed uh, nine uh, ninth May twenty twenty-five uh, to fourteenth May twenty twenty-five will be held immediately after the last paper of concerned date sheet date sheets already notified. ਹਾਂਜੀ, ਇਹ ਇਨਫੋਰਮੇਸ਼ਨ ਇਹ ਹੈ ਕਿ ਵੀ ਜਿਹੜੇ ਬੱਚਿਆਂ ਦੇ ਐਗਜ਼ਾਮ ਆ ਜਿਹੜੇ ਕਿ ਨੌਂ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਜਿਹੜੇ ਪੋਸਟਪੋਨ ਹੋਏ ਸੀ, ਨੌਂ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਜਿਹੜੇ ਵੀ ਪੇਪਰ ਪੋਸਟਪੋਨ ਹੋਏ ਸੀ, ਚਾਹੇ ਸਮੈਸਟਰ ਸੈਕਿੰਡ ਦੇ ਨੇ, ਚਾਹੇ ਸਮੈਸਟਰ ਫੋਰਥ ਦੇ ਨੇ, ਚਾਹੇ ਸਮੈਸਟਰ ਸਿਕਸਥ ਦੇ ਨੇ, ਉਹਨਾਂ ਦੇ ਪੇਪਰ ਜਿਹੜੇ ਆਲਰੇਡੀ ਤੁਹਾਡੀ ਪਹਿਲਾਂ ਡੇਟ ਸ਼ੀਟ ਅਨਾਉਂਸ ਹੋਈ ਸੀ ਸਮੈਸਟਰ ਸੈਕਿੰਡ ਦੀ, ਸਮੈਸਟਰ ਫੋਰਥ ਦੀ, ਸਮੈਸਟਰ ਸਿਕਸਥ ਦੀ, ਜਿਹੜੇ ਆਲਰੇਡੀ ਤੁਹਾਡੇ ਪੇਪਰ ਪਹਿਲਾਂ ਸ਼ੁਰੂ ਹੋਏ ਸੀ, ਉਹਨਾਂ ਦੇ ਵਿੱਚ ਡੇ- ਜਿਹੜੀਆਂ ਤਾਂ ਹੈਗੀਆਂ ਸੀ ਨੌਂ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਡੇਟਾਂ, ਉਹ ਤਾਂ ਤੁਹਾਡੇ ਪੇਪਰ ਪੋਸਟਪੋਨ ਹੋ ਗਏ, ਠੀਕ ਆ। ਬਾਕੀ ਜਿਹੜੇ ਡੇਟਸ ਨੇ, ਜਿਵੇਂ ਕੋਈ ਪੰਦਰਾਂ ਨੂੰ ਪੇਪਰ ਆ, ਕੋਈ ਤੁਹਾਡਾ ਸੋਲਾਂ ਨੂੰ, ਕੋਈ ਸਤਾਰਾਂ ਨੂੰ, ਅਠਾਰਾਂ ਨੂੰ, ਉੱਨੀ ਨੂੰ, ਵੀਹ ਨੂੰ, ਇੱਕੀ ਨੂੰ, ਬਾਈ ਨੂੰ, ਜੋ ਵੀ ਤੁਹਾਡਾ ਪੇਪਰ ਆ, ਉਹ ਸੇਮ ਡੇਟ ਸ਼ੀਟ ਪਹਿਲਾਂ ਵਾਲੀ ਹੀ ਰਹੂਗੀ, ਠੀਕ ਹੈ। ਉਹ ਡੇਟ ਸ਼ੀਟ ਪੰਦਰਾਂ ਤੋਂ ਲੈ ਕੇ ਬਾਕੀ ਟਿਲ ਜਿੱਥੇ ਤੱਕ ਤੁਹਾਡੇ ਐਗਜ਼ਾਮ ਸੀ, ਉਹ ਡੇਟ ਸ਼ੀਟ ਸੇਮ ਹੈ। ਸਿਰਫ ਜਿਹੜੇ ਨੌਂ ਤੋਂ ਲੈ ਕੇ ਚੌਦਾਂ ਤੱਕ ਪੇਪਰ ਸੀ ਉਹ ਪੋਸਟਪੋਨ ਹੋਏ ਸੀ, ਉਹਨਾਂ ਦੀ ਡੇਟ ਸ਼ੀਟ ਜਦੋਂ ਤੁਹਾਡੇ ਇਹ ਪੇਪਰ ਜਿਹੜੇ ਆਲਰੇਡੀ ਡੇਟ ਸ਼ੀਟ ਦੇ ਵਿੱਚ ਦਿੱਤੇ ਹੋਏ ਨੇ ਉਹ ਖਤਮ ਹੋ ਗਏ, ਉਸ ਤੋਂ ਬਾਅਦ ਇਹਨਾਂ ਦੀ ਡੇਟ ਸ਼ੀਟ ਦੇ ਅਕੋਰਡਿੰਗ ਇਹ ਸੈੱਟ ਹੋਣਗੇ। ਕਹਿਣ ਦਾ ਭਾਵ ਜਿਹੜੇ ਪੇਪਰ ਪੋਸਟਪੋਨ ਹੋਏ ਨੇ, ਜਿਹੜੀ ਤੁਹਾਡੀ ਆਲਰੇਡੀ ਡੇਟ ਸ਼ੀਟ ਚੱਲ ਰਹੀ ਆ, ਪੰਦਰਾਂ ਤੋਂ ਸਟਾਰਟ ਹੋ ਗਏ ਉਹ, ਠੀਕ ਹੈ। ਪੰਦਰਾਂ ਤੋਂ ਮਤਲਬ ਕਿ ਜਿਹੜੇ ਬੱਚਿਆਂ ਦੇ ਪੇਪਰ ਸੀ, ਕਿਸੇ ਦਾ ਪੰਦਰਾਂ ਨੂੰ ਹੈ, ਕਿਸੇ ਦਾ ਸੋਲਾਂ ਨੂੰ, ਕਿਸੇ ਦਾ ਸਤਾਰਾਂ ਨੂੰ ਹੈ, ਹਨਾ, ਚਾਹੇ ਸਮੈਸਟਰ ਸੈਕਿੰਡ ਹੈ, ਚਾਹੇ ਸਮੈਸਟਰ ਫੋਰਥ ਹੈ, ਚਾਹੇ ਸਿਕਸਥ ਆ, ਅ, ਉਹਨਾਂ ਦੇ ਪੇਪਰ ਜਿਹੜੀ ਪੁਰਾਣੀ ਡੇਟ ਸ਼ੀਟ ਹੀ, ਪੁਰਾਣੀ ਡੇਟ ਸ਼ੀਟ ਦੇ ਵਿੱਚੋਂ ਜਿਹੜੀ ਪੰਦਰਾਂ ਤੋਂ ਲੈ ਕੇ ਲਾਸਟ ਪੇਪਰ ਜਦੋਂ ਤੱਕ ਹੈਗੇ ਤੁਹਾਡੇ ਸੇਮ ਡੇਟ ਸ਼ੀਟ ਰਹੂਗੀ। ਜਿਹੜੇ ਇਹ ਵਾਲੇ ਪੇਪਰ ਸੀ, ਇਹ ਜਦੋਂ ਤੁਹਾਡੇ ਜਿਹੜੀ ਡੇਟ ਸ਼ੀਟ ਹੈਗੀ ਆਲਰੇਡੀ, ਉਹਦੇ ਵਿੱਚੋਂ ਲਾਸਟ ਦੇ ਵਿੱਚ ਜਦੋਂ ਤੁਹਾਡੇ ਪੇਪਰ ਖਤਮ ਹੋ ਰਹੇ ਨੇ, ਫਿਰ ਤੁਹਾਡੇ ਇਹ ਜਿਹੜੇ ਪੇਪਰ ਪੋਸਟਪੋਨ ਹੋਏ ਨੇ ਉਹਨਾਂ ਦੀ ਡੇਟ ਆਊਗੀ, ਠੀਕ ਹੈ। ਮਤਲਬ ਕਿ ਡੇਟ ਡੇਟ ਸ਼ੀਟ ਤਾਂ ਪਹਿਲਾਂ ਆ ਜਾਊਗੀ, ਬਟ ਉਹ ਪੇਪਰ ਲਾਸਟ 'ਚ ਹੋਣਗੇ, ਉਹ ਪੇਪਰ ਲਾਸਟ 'ਚ ਹੋਣਗੇ। ਹੁਣ ਤੁਸੀਂ ਜਿਹੜੇ ਕਿ ਪੰਦਰਾਂ ਤੋਂ, ਕੱਲ੍ਹ ਸੀ ਪੰਦਰਾਂ, ਵੈਸੇ ਤਾਂ ਪੰਦਰਾਂ ਤੋਂ ਜਿਹੜਾ ਬੱਚਿਆਂ ਦਾ ਪੇਪਰ ਸੀ ਕੱਲ੍ਹ, ਠੀਕ ਹੈ, ਉਹ ਹੁਣ ਪੁਰਾਣੀ ਡੇਟ ਸ਼ੀਟ ਦੇ ਅਕੋਰਡਿੰਗ ਨੇ, ਅੱਜ ਜਾਂ ਪਰਸੋਂ ਨੂੰ ਹੈ ਜਾਂ ਕੱਲ੍ਹ ਹੈ, ਠੀਕ ਹੈ, ਉਹ ਪੁਰਾਣੀ ਡੇਟ ਸ਼ੀਟ ਦੇ ਅਕੋਰਡਿੰਗ ਹੀ ਹੋਣਗੇ ਪੇਪਰ। ਸਿਰਫ ਤੋਂ ਸਿਰਫ ਤੁਹਾਡੀ ਨਿਊ ਡੇਟ ਸ਼ੀਟ ਜਿਹੜੇ ਪੇਪਰ ਪੋਸਟਪੋਨ ਹੋਏ ਸੀ ਉਹਨਾਂ ਦੀ ਆਊਗੀ।
ਨੌਂ ਤੋਂ ਲੈ ਕੇ ਚੌਦਾਂ ਤੱਕ ਜਿੰਨੇ ਪੇਪਰ postpone ਹੋਏ ਸੀ, ਸਿਰਫ ਉਹਨਾਂ ਦੀ ਡੇਟ ਸ਼ੀਟ ਆਊਗੀ। ਬਾਕੀ ਕਿਸੇ ਵੀ ਐਗਜ਼ਾਮ ਦੀ ਡੇਟ ਸ਼ੀਟ ਜਿਹੜੀ ਕਿ ਨਹੀਂ ਆਉਣੀ। ਓਕੇ, ਉਹ ਡੇਟ ਸ਼ੀਟ ਪੁਰਾਣੀ ਹੀ ਰਹੂਗੀ ਜਿਹੜੀ ਆਲਰੇਡੀ ਹੈਗੀ ਹੈ, ਚਾਹੇ ਸਮੈਸਟਰ ਸੈਕਿੰਡ ਆ, ਚਾਹੇ ਫੋਰਥ ਆ, ਚਾਹੇ ਸਿਕਸਥ ਆ। ਇਹਨਾਂ ਦੀ ਡੇਟ ਸ਼ੀਟ ਜਿਹੜੇ ਕਿ ਤੁਹਾਡੇ ਜਿਹੜੇ ਪੇਪਰ ਆਲਰੇਡੀ ਡੇਟ ਸ਼ੀਟ ਆ, ਉਹ ਪੇਪਰ ਖਤਮ ਹੋਣ ਦੇ ਇਮੀਡੀਏਟਲੀ ਇਹਨਾਂ ਦੀ ਡੇਟਸ ਹੋਣਗੀਆਂ, ਠੀਕ ਹੈ। ਡੇਟ ਸ਼ੀਟ ਪਹਿਲਾਂ ਆ ਜੂਗੀ, ਬਟ ਇਹਨਾਂ ਦੀ ਡੇਟਸ, ਜਿਹੜੇ ਤੁਹਾਡੇ ਐਗਜ਼ਾਮ ਦੀ ਡੇਟ ਸ਼ੀਟ ਹੈਗੀ ਹੈ, ਉਹ ਜਦੋਂ ਖਤਮ ਹੋ ਗਏ ਉਸ ਤੋਂ ਬਾਅਦ ਹੋਣਗੇ। ਮਤਲਬ ਕਿ ਸਪੈਸ਼ਲੀ ਜਿਵੇਂ ਸਮੈਸਟਰ ਚਾਰ ਦਾ ਲਿਟਰੇਚਰ ਦਾ ਪੇਪਰ ਆ, ਹੈ ਨਾ, ਉਹ ਤੁਹਾਡੇ ਜਦੋਂ ਸਾਰੇ ਪੇਪਰ ਖਤਮ ਹੋਣਗੇ ਫਿਰ ਹੋਊਗਾ ਉਹ ਪੇਪਰ। ਹੋਰ ਜਿਹੜੇ ਵੀ ਬੱਚਿਆਂ ਦਾ ਪੇਪਰ ਸੀ, ਕਿਸੇ ਦਾ ਪੋਲੀਟੀਕਲ ਸਾਇੰਸ ਦਾ ਪੇਪਰ ਸੀ, ਕਿਸੇ ਦਾ ਹਿਸਟਰੀ ਦਾ ਪੇਪਰ ਸੀ, ਉਹ ਬਾਅਦ 'ਚੋਂ ਹੋਣਗੇ। ਸੋ ਇਹੀ ਤੁਹਾਡੇ ਲਈ ਇਨਫੋਰਮੇਸ਼ਨ ਆ। ਦੇਖੋ ਲਿਖਿਆ ਹੋਇਆ, "The revised dates for conducting the same will be shared on the official website shortly." ਮਤਲਬ ਕਿ ਬਾਅਦ ਚੋਂ ਜਿਹੜੀ ਪਾਈ ਜਾਊਗੀ, ਬਟ ਇਹ ਐਗਜ਼ਾਮ ਬਾਅਦ ਚੋਂ ਹੋਣਗੇ, ਠੀਕ ਹੈ। The students are advised to check the website regarding the revised dates dates of the their postponed papers. ਸਿਰਫ postponed ਪੇਪਰਾਂ ਦੀ ਡੇਟ ਸ਼ੀਟ ਆਊਗੀ, ਬਾਕੀ ਕਿਸੇ ਵੀ ਪੇਪਰਾਂ ਦੀ ਡੇਟਸ ਨਹੀਂ ਆਉਣੀਆਂ। ਜਿਹੜੀਆਂ ਆਲਰੇਡੀ ਡੇਟਸ ਦਿੱਤੀਆਂ ਹੋਈਆਂ ਨੇ, ਉਹਨਾਂ ਡੇਟਸ ਦੇ ਅਕੋਰਡਿੰਗ ਹੀ ਤੁਹਾਡਾ ਪੇਪਰ ਹੋਊਗਾ, ਠੀਕ ਹੈ। ਹਾਂਜੀ, thanks. ਹਜੇ ਵੀ ਤੁਹਾਨੂੰ ਅਗਰ ਕੋਈ ਮਤਲਬ ਕਿ ਨਹੀਂ ਪਤਾ ਲੱਗ ਰਿਹਾ, ਤੁਸੀਂ ਕਮੈਂਟ ਕਰ ਸਕਦੇ ਹੋ। Thanks, ਮੈਂ ਜ਼ਰੂਰ ਰਿਪਲਾਈ ਕਰੂੰਗੀ।